ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ। ਏ ਸ਼ਾਂਤਮਈ
ਉਹ ਸ਼ਾਂਤਮਈ ਕਰ ਆਈ ਵੀਰਤਾ ਜ਼ੁਲਮ ਕਰਨ ਨੂੰ ਚੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ।
ਉਹ ਸ਼ਾਂਤਮਈ ਕਰ ਆਈ ਵੀਰਤਾ ਜ਼ੁਲਮ ਕਰਨ ਨੂੰ ਚੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਸ਼ਾਂਤਮਈ ਚੰਨ ਤਾਰਿਆਂ ਵਿੱਚ ਸੋਭਾ ਪਾਵੇ ਨੂਰ ਅਲਾਹੀ ਝਲਕੇ, ਭਗਤੀ ਤੇ ਸ਼ਕਤੀ ਦਾ ਸੋਮਾ ਨੈਣਾਂ ਵਿੱਚੋਂ ਡਲਕੇ।
ਉਹ ਪਿਆਰ ਵੰਡਦਾ ਨੂਰੀ ਮੁਖੜਾ ਦਿਲ ਜਲਵਾ ਕੋਈ ਨੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਹੋ ਸਿਰ ਤੇ ਕਲਗੀ ਮਾਰੇ ਦਮਕਾਂ, ਹੱਥ ਵਿੱਚ ਬਾਜ ਸੁਹਾਵੇ। ਸਿਰ ਤੇ ਕਲਗੀ ਮਾਰੇ ਦਮਕਾਂ, ਹੱਥ ਤੇ ਬਾਜ ਸੁਹਾਵੇ। ਨਿੰਮੀ ਨਿੰਮੀ ਮੁਸਕਾਨ ਬੁੱਲਾਂ ਤੇ ਮਹਿਕਾਂ ਵੰਡਦੀ ਜਾਵੇ।
ਉਹ ਵੈਰ ਦਰ ਤੇ ਪਰੇ ਖੰਗਾਰੇ ਸੂਰਮ ਤੈ ਖੰਗੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਜੀ ਧਰਮ ਸਿਆਸਤ ਇੱਕ ਤਾਂ ਦੱਸਣ ਪੈਂਦੀਆਂ ਦੋ ਤਲਵਾਰਾਂ, ਧਰਮ ਬਿਨਾ ਨਾ ਰਾਜ ਚੱਲਦੇ, ਰਾਜ ਨਾ ਬਿਨ ਸਰਕਾਰਾਂ।
ਉਹ ਝੂਲਣ ਦੋ ਨਿਸ਼ਾਨ ਕੇਸਰੀ ਅਕਾਲ ਤਖਤ ਦੇ ਮੂਰੇ, ਝੂਲਣ ਦੋ ਨਿਸ਼ਾਨ ਕੇਸਰੀ ਅਕਾਲ ਤਖਤ ਦੇ ਮੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਜਥੇ ਬੰਦ ਸਿੱਖ ਧਰਮ ਤੱਕ ਕੇ ਗਲ ਮੁਗਲਾਂ ਵਿੱਚ ਹੱਲੀ, ਤੱਕ ਅਲੌਕਿਕ ਸ਼ਾਨ ਸਿੱਖੀ ਦੀ ਕੰਬ ਗਈ ਸੀ ਦਿੱਲੀ।
ਓਏ ਹੋ ਰਣ ਦੇ ਵਿੱਚ ਤੇ ਗਵਾਈ ਦੀ ਦੱਸਣ ਪਏ ਦਸਤੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਬਾਜ ਤਾਜ ਤੇ ਸ਼ਸਤਰ ਬਸਤਰ ਕਲਗੀ ਚੱਕਰ ਤੋੜੇ, ਮੁਗਲ ਸ਼ਾਹੀ ਦੀ ਅੱਖ ਚ ਰੜਕੇ ਜੰਗੀ ਕਰਤਬ ਘੋੜੇ।
ਉਹ ਧਰਮ ਦਾ ਰਾਖਾ ਬਣ ਕੇ ਸਤਿਗੁਰ ਜ਼ੁਲਮ ਜਬਰ ਨੂੰ ਛੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਹੋ ਬੰਦੀ ਛੋੜ ਸਤਿਗੁਰੂ ਜੋਧੇ ਤੇ ਬੰਧਨ ਤੋੜਨ ਵਾਲੇ, ਬੰਦੀ ਛੋੜ ਸਤਿਗੁਰੂ ਜੋਧੇ ਬੰਧਨ ਤੋੜਨ ਵਾਲੇ, ਮੁਰਦੀ ਕੌਮ ਚ ਰੂਹ ਫੂਕ ਕੇ ਜ਼ੁਲਮ ਨੂੰ ਹੋੜਨ ਵਾਲੇ।
ਉਹ ਦਲ ਭੰਜਣ ਗੁਰ ਸੂਰੇ ਬਣ ਕੇ ਸੋਧੇ ਦੁਸ਼ਟ ਤਮੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਬਦਲਾ ਲੈ ਲਿਆ ਪੰਚਮ ਗੁਰ ਦਾ ਨੱਥ ਚੰਦੂ ਨੂੰ ਪਾ ਕੇ, ਬਿਧੀ ਚੰਦ ਜੇ ਕੁਲਾਂ ਤਾਰ ਗਏ ਸਿੱਖੀ ਸੇਵ ਕਮਾ ਕੇ।
ਉਹ ਦਰਿਆਿਆਂ ਨੂੰ ਛਾਤੀ ਲਾਵੇ ਭੰਨੇ ਸਿਰ ਮਗਰੂਰੇ, ਦਰਿਆਿਆਂ ਨੂੰ ਛਾਤੀ ਲਾਵੇ ਭੰਨੇ ਸਿਰ ਮਗਰੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਓਏ ਜਿਉਂਦਾ ਕੋਈ ਜਰਨੈਲ ਲੰਬੜਿਆ, ਜੋ ਵੀ ਆਇਆ ਚੜ ਕੇ ਇੱਥੇ, ਜੋ ਵੀ ਆਇਆ ਚੜ ਕੇ। ਜਿਉਂਦਾ ਕੋਈ ਜਰਨੈਲ ਲੰਬੜਿਆ, ਜੋ ਵੀ ਆਇਆ ਚੜ ਕੇ। ਲਲਾ ਬੇਗ ਤੇ ਪੈਂਦੇ ਖਾਂ ਜੇ ਸੋਧੇ ਰਣ ਵਿੱਚ ਲੜ ਕੇ।
ਬੜ ਜੋਧਾ ਬਹੁ ਪਰ ਉਪਕਾਰੀ, ਗੁਰਮੁਖ ਸਤਿਗੁਰ ਪੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਸੰਤ ਸਿਪਾਹੀ ਧਨੀ ਤੇਗ ਦਾ, ਮਾਨਵਤਾ ਦਾ ਆਸ਼ਿਕ, ਦੁੱਖ ਖੰਡ ਦਾ ਖੇੜੇ ਵੰਡਦਾ, ਸੱਚਾ ਪ੍ਰੀਤ ਉਪਾਸ਼ਕ।
ਬੜ ਜੋਧਾ ਬਹੁ ਪਰ ਉਪਕਾਰੀ, ਗੁਰਮੁਖ ਸਤਿਗੁਰ ਪੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।